ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪੜ੍ਹਾਂਗੇ ਸਥਾਨਕ ਲੋਕਤੰਤਰ ਦੇ ਬਾਰੇ, ਪੰਚਾਇਤੀ ਰਾਜ ਦੇ ਬਾਰੇ। ਸਥਾਨਕ ਲੋਕਤੰਤਰ ਹੁੰਦਾ ਗਾ ਜੋ ਸਥਾਨਕ ਸਵੈ ਸ਼ਾਸਨ ਹੁੰਦਾ ਗਾ, ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ। ਸਥਾਨਕ ਸਵੈ ਸ਼ਾਸਨ ਦਾ ਕੀ ਮਤਲਬ ਹੈ? ਜਿਸ ਵਿੱਚ ਕਿਸੇ ਪਿੰਡ, ਨਗਰ, ਸ਼ਹਿਰ ਜਾਂ ਬਸਤੀ ਦੀਆਂ ਜਿਹੜੀਆਂ ਸਥਾਨਕ ਲੋੜਾਂ ਦਾ ਪ੍ਰਬੰਧ ਹੈ ਨਾ, ਉਹ ਉੱਥੋਂ ਦੇ ਰਹਿਣ ਵਾਲੇ ਲੋਕਾਂ ਦੁਆਰਾ ਚੁਣੀਆਂ ਹੋਈਆਂ ਪ੍ਰਤੀਨਿਧ ਸੰਸਥਾਵਾਂ ਕਰਦੀਆਂ ਨੇ, ਤਾਂ ਉਹਨੂੰ ਸਥਾਨਕ ਸਵੈ ਸ਼ਾਸਨ ਕਿਹਾ ਜਾਂਦਾ। ਇਹਦੇ ਦੋ ਰੂਪ ਹੁੰਦੇ ਨੇ, ਇੱਕ ਪਿੰਡ ਪੱਧਰ ਦਾ ਹੁੰਦਾ, ਇੱਕ ਸ਼ਹਿਰ ਦੇ ਪੱਧਰ ਦਾ ਹੁੰਦਾ ਗਾ। ਪਿੰਡ ਪੱਧਰ ਦਾ ਮਤਲਬ ਜਿਹੜਾ ਪਿੰਡ ਪੱਧਰ ਦਾ ਉਹਨੂੰ ਪੰਚਾਇਤੀ ਰਾਜ ਕਹਿ ਦਿੰਦੇ ਨੇ, ਅਤੇ ਜਿਹੜਾ ਸ਼ਹਿਰ ਦੇ ਲੈਵਲ 'ਤੇ ਆ ਜਾਂਦਾ ਉਹਨੂੰ ਮਿਊਨਿਸਪਲ ਗਵਰਨਮੈਂਟ ਜਾਂ ਅਰਬਨ ਗਵਰਨਮੈਂਟ ਜਾਂ ਨਗਰ ਸਰਕਾਰ ਕਿਹਾ ਜਾਂਦਾ ਗਾ। ਪੰਚਾਇਤੀ ਰਾਜ ਦੀ ਗੱਲ ਕਰਦੇ, ਜਿਵੇਂ ਸਭ ਤੋਂ ਪਹਿਲਾਂ ਉੱਨੀ ਸੌ ਬਵੰਜਾ ਦੇ ਵਿੱਚ ਇੱਕ ਸਮੁਦਾਇਕ ਵਿਕਾਸ ਕਾਰਜਕ੍ਰਮ, ਮਤਲਬ ਕਮਿਊਨਿਟੀ ਡਿਵੈਲਪਮੈਂਟ ਪ੍ਰੋਗਰਾਮ, ਭਾਰਤ ਸਰਕਾਰ ਨੇ ਜਿਹੜਾ ਹੈਗਾ ਸੀ ਸ਼ੁਰੂ ਕੀਤਾ ਸੀਗਾ। ਇਹਦਾ ਮੇਨ ਪਰਪਜ਼ ਸੀਗਾ ਪੇਂਡੂ ਖੇਤਰਾਂ ਦਾ ਸਰਬਪੱਖੀ ਵਿਕਾਸ ਕਰਨਾ, ਪਰ ਇਹਨੂੰ ਕਾਫੀ ਲੰਬੇ ਸਮੇਂ ਦੇ ਵਿੱਚ ਪੂਰਾ ਕੀਤਾ ਜਾਣਾ ਸੀ। ਫਿਰ ਦੋ ਅਕਤੂਬਰ ਉੱਨੀ ਸੌ ਤਰਵੰਜਾ ਦੇ ਵਿੱਚ ਇੱਕ ਨੈਸ਼ਨਲ ਐਕਸਟੈਂਸ਼ਨ ਸਰਵ ਜਿਹੜੀ ਸਰਵਿਸ ਹੈ ਸ਼ੁਰੂ ਕੀਤੀ ਗਈ ਸੀ, ਰਾਸ਼ਟਰੀ ਵਿਸਥਾਰ ਸੇਵਾ। ਇਹ ਸ਼ੋਰਟ ਟਰਮ ਸੀ, ਇਹਨੂੰ ਥੋੜ੍ਹੇ ਜਿਹੇ ਥੋੜ੍ਹੇ ਸਮੇਂ ਦੇ ਵਿੱਚ ਪੂਰਾ ਕੀਤਾ ਜਾਣਾ ਸੀ, ਪਰ ਇਹਨਾਂ ਦੇ ਦੋਨਾਂ ਦੇ ਉਦੇਸ਼ ਸੀਗੇ ਇੱਕੋ ਹੀ ਸੀਗੇ, ਪੇਂਡੂ ਖੇਤਰਾਂ ਦਾ ਸਰਬਪੱਖੀ ਵਿਕਾਸ ਕਰਨਾ। ਜਨਵਰੀ ਉੱਨੀ ਸੌ ਸਤਵੰਜਾ ਦੇ ਵਿੱਚ ਫਿਰ ਬਲਵੰਤ ਰਾਏ ਮਹਿਤਾ ਕਮੇਟੀ ਦੀ ਜਿਹੜੀ ਹੈਗੀ ਆ ਨਿਯੁਕਤੀ ਕੀਤੀ ਗਈ। ਇਹ ਜਿਹੜੀ ਬਲਵੰਤ ਰਾਏ ਮਹਿਤਾ ਕਮੇਟੀ ਸੀ, ਇਹਨੇ ਆਪਣੀ ਰਿਪੋਰਟ ਜਿਹੜੀ ਸਬਮਿਟ ਕੀਤੀ ਸੀ ਨਵੰਬਰ ਉੱਨੀ ਸੌ ਸਤਵੰਜਾ ਦੇ ਵਿੱਚ। ਇਹ ਜਿਹੜੀ ਕਮੇਟੀ ਬਣਾਈ ਸੀ, ਨੈਸ਼ਨਲ ਡਿਵੈਲਪਮੈਂਟ ਕੌਂਸਲ ਨੇ ਬਣਾਈ ਸੀ ਨਾਈਨਟੀਨ ਫਿਫਟੀ ਸੈਵਨ ਦੇ ਵਿੱਚ। ਇਹ ਜਿਹੜੀ ਕਮੇਟੀ ਨਿਯੁਕਤ ਕੀਤੀ ਸੀ, ਇਹਨੂੰ ਪੇਂਡੂ ਖੇਤਰਾਂ ਦੇ ਵਿਕਾਸ ਦੇ ਸੰਬੰਧੀ ਜਾਂਚ ਪੜਤਾਲ ਕਰਕੇ ਆਪਣੀਆਂ ਸਿਫਾਰਸ਼ਾਂ ਪੇਸ਼ ਕਰਨ ਦੇ ਲਈ ਕਿਹਾ ਗਿਆ ਸੀ। ਅਤੇ ਇਹ ਕਮੇਟੀ ਨੇ ਬਲਵੰਤ ਰਾਏ ਮਹਿਤਾ ਜੀ ਦੀ ਅਗਵਾਈ ਦੇ ਵਿੱਚ ਇੱਕ ਸਟੱਡੀ ਟੀਮ ਬਣਾਈ ਅਤੇ ਉਹਨਾਂ ਨੇ ਜਿਹੜੀਆਂ ਚੱਲ ਰਹੀਆਂ ਯੋਜਨਾਵਾਂ ਸੀ ਉਹਨਾਂ ਦੀ ਸਟੱਡੀ ਕੀਤੀ। ਸਟੱਡੀ ਕਰਕੇ ਸਿਫਾਰਸ਼ਾਂ ਸੀ ਜਿਹੜੀਆਂ ਇੱਕ ਰਿਪੋਰਟ ਦੇ ਰੂਪ ਵਿੱਚ ਦਿੱਤੀਆਂ, ਜਿਸ ਨੂੰ ਬਲਵੰਤ ਰਾਏ ਮਹਿਤਾ ਰਿਪੋਰਟ ਦੇ ਨਾਮ ਨਾਲ ਜਾਣਿਆ ਜਾਂਦਾ ਹੈਗਾ। ਕੀ ਕੀ ਰਿਕਮੈਂਡੇਸ਼ਨ ਦਿੱਤੀਆਂ ਸੀਗੀਆਂ ਇਹਨਾਂ ਨੇ? ਇੱਕ ਡੈਮੋਕ੍ਰੈਟਿਕ ਡੀਸੈਂਟਰਲਾਈਜੇਸ਼ਨ ਦੀ ਗੱਲ ਕੀਤੀ ਸੀ, ਲੋਕਤੰਤਰੀ ਵਿਕੇਂਦਰੀਕਰਨ ਦੀ, ਅਤੇ ਦੂਜਾ ਹੈਗਾ ਸੀ ਥਰੀ ਟੀਅਰ ਪੰਚਾਇਤੀ ਰਾਜ ਸਿਸਟਮ ਹੋਣਾ ਚਾਹੀਦਾ। ਇਹਨਾਂ ਨੇ ਕਿਹਾ ਸੀ ਵੀ ਜਿਵੇਂ ਗ੍ਰਾ ਪਿੰਡ ਪੱਧਰ 'ਤੇ ਗ੍ਰਾਮ ਪੰਚਾਇਤ ਹੋਏਗੀ, ਬਲੋਕ ਪੱਧਰ 'ਤੇ ਬਲੋਕ ਸਮਿਤੀ ਜਾਂ ਪੰਚਾਇਤ ਸਮਿਤੀ ਦੇ ਜ਼ਿਲ੍ਹਾ ਪੱਧਰ 'ਤੇ ਜ਼ਿਲ੍ਹਾ ਪਰਿਸ਼ਦ ਦੀ ਗੱਲ ਕੀਤੀ ਸੀ। ਸਭ ਤੋਂ ਪਹਿਲਾ ਜ਼ਿਲ੍ਹਾ ਕਿਹੜਾ ਸੀ? ਨਗੌਰ ਸੀਗਾ, ਜਿਹੜਾ ਕਿ ਰਾਜਸਥਾਨ ਦਾ ਸੀਗਾ, ਜਿੱਥੇ ਇਹ ਜਿਹੜਾ ਪੰਚਾਇਤ ਸਮਿਤੀ ਹੈ ਜਿਹੜੀ ਇਹਦੀ ਉਦਘਾਟਨ ਕੀਤਾ ਗਿਆ ਸੀਗਾ ਪੰਚਾਇਤੀ ਰਾਜ ਦਾ ਦੋ ਅਕਤੂਬਰ ਨਾਈਨਟੀਨ ਫਿਫਟੀ ਨਾਈਨ ਨੂੰ ਰਾਜਸਥਾਨ ਦੇ ਨਗੌਰ ਡਿਸਟ੍ਰਿਕਟ ਦੇ ਵਿੱਚ। ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਜੀ ਨੇ ਇਹ ਪੰਚਾਇਤੀ ਰਾਜ ਦਾ ਉਦਘਾਟਨ ਕੀਤਾ ਸੀ। ਪੰਚਾਇਤੀ ਰਾਜ ਦੀ ਨਵੀਂ ਪ੍ਰਣਾਲੀ ਨਾਲ ਸੰਬੰਧਿਤ ਜਿਹੜੀ ਸੈਵਨਟੀ ਥਰਡ ਤਿਹੱਤਰਵੀਂ ਸੰਵਿਧਾਨਕ ਸੋਧ ਹੈਗੀ, ਇਹਦੀਆਂ ਕੀ ਕੀ ਫੀਚਰਸ ਨੇਗੀਆਂ? ਇਹਦੀਆਂ ਇਹ ਫੀਚਰਸ ਜਿਵੇਂ ਸਥਾਨਕ ਪੱਧਰ ਦਾ ਜਿਹੜਾ ਲੋਕਤੰਤਰ ਹੈ, ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਆ, ਉਹਨੂੰ ਸੰਵਿਧਾਨਕ ਮਾਨਤਾ ਦੇ ਤੀ। ਗ੍ਰਾਮ ਸਭਾ ਦੀ ਪਰਿਭਾਸ਼ਾ ਦੀ ਗੱਲ ਕੀਤੀ ਇਹਦੇ ਵਿੱਚ। ਗ੍ਰਾਮ ਸਭਾ ਦੀ ਪਰਿਭਾਸ਼ਾ ਮਤਲਬ ਉਹ ਸਾਰੇ ਵਿਅਕਤੀ ਜਿਨ੍ਹਾਂ ਦਾ ਨਾਮ ਵੋਟਰ ਲਿਸਟ ਦੇ ਵਿੱਚ ਦਰਜ ਹੈ, ਉਹ ਸਾਰੇ ਗ੍ਰਾਮ ਸਭਾ ਦੇ ਮੈਂਬਰ ਹੁੰਦੇ ਨੇ। ਗ੍ਰਾਮ ਪੰਚਾਇਤ ਦੀ ਗੱਲ ਕੀਤੀ ਸੀਗੀ, ਤਿੰਨ ਪੱਧਰੀ ਪੰਚਾਇਤੀ ਰਾਜ ਪ੍ਰਣਾਲੀ ਦੇਤੀ, ਜਿਵੇਂ ਪਿੰਡ ਪੱਧਰ 'ਤੇ ਪੰਚਾਇਤ ਸਮਿਤੀ, ਬਲੋਕ ਪੱਧਰ 'ਤੇ ਬਲੋਕ ਸਮਿਤੀ ਅਤੇ ਜ਼ਿਲ੍ਹਾ ਪੱਧਰ 'ਤੇ ਜ਼ਿਲ੍ਹਾ ਪ੍ਰੀਸ਼ਦ। ਪੰਚਾਇਤਾਂ ਦੀ ਬਣਤਰ ਦੀ ਗੱਲ ਕੀਤੀ। ਇਹ ਜਿਹੜੀ ਬਣਤਰ ਸੀ ਪੰਚਾਇਤਾਂ ਦੀ, ਇਹਦੀ ਵਿਵਸਥਾ ਰਾਜ ਦੇ ਵਿਧਾਨ ਮੰਡਲ ਦੇ ਦੁਆਰਾ ਕਰਨ ਦੀ ਗੱਲ ਕੀਤੀ ਸੀ। ਪੰਚਾਇਤਾਂ ਦੀ ਬਣਤਰ ਹੋ ਗਈ, ਮੈਂਬਰਾਂ ਦੀ ਪ੍ਰਤੱਖ ਚੋਣ ਰਾਜ ਰਾਜ ਚੋਣ ਕਮਿਸ਼ਨ ਹੈ, ਜਾਣੀ ਇਹਨਾਂ ਨੇ ਕਿਹਾ ਸੀ ਕਿ ਸਟੇਟ ਇਲੈਕਸ਼ਨ ਕਮਿਸ਼ਨ ਹੋਏਗਾ। ਇਹ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈਗਾ, ਇਹ ਪੰਚਾਇਤੀ ਰਾਜ ਦੀਆਂ ਚੋਣਾਂ ਕਰਵਾਏਗਾ। ਵੱਖ ਵੱਖ ਪ੍ਰਕਾਰ ਦੇ ਵਿਅਕਤੀਆਂ ਦੀ ਪੰਚਾਇਤਾਂ ਦੇ ਵਿੱਚ ਪ੍ਰਤੀਨਿਧਤਾ ਹੁੰਦੀ ਹੈਗੀ। ਜਿਵੇਂ ਜਿਹੜੀ ਬਲੋਕ ਸੰਮਤੀ ਦੇ ਦੀਆਂ ਪੰਚਾਇਤਾਂ ਨੇ, ਉਹਨਾਂ ਦੇ ਜਿਹੜੇ ਅਧਿਅਕਸ਼ ਹੁੰਦੇ ਨੇ, ਚੇਅਰਮੈਨ ਹੁੰਦੇ ਨੇ, ਉਹਨਾਂ ਦੀ ਜ਼ਿਲ੍ਹਾ ਪੱਧਰ ਦੀਆਂ ਪੰਚਾਇਤਾਂ ਦੇ ਵਿੱਚ ਅਧਿਅਕਸ਼ਤਾ ਹੁੰਦੀ ਹੈ। ਜਾਂ ਜਿਹੜੀਆਂ ਪਿੰਡ ਪੱਧਰ ਦੀਆਂ ਪੰਚਾਇਤਾਂ ਦੇ ਅਧਿਅਕਸ਼ ਨੇ, ਉਹਨਾਂ ਦੀ ਮਤਲਬ ਜਿਵੇਂ ਸਰਪੰਚ ਹੋ ਗਏ, ਉਹਨਾਂ ਦੀ ਜਿਹੜੀ ਬਲੋਕ ਸੰਮਤੀ ਹੈਗੀ, ਉਹਨਾਂ ਦੇ ਵਿੱਚ ਜਿਹੜੀ ਹੈਗੀ ਹੈ ਪ੍ਰਤੀਨਿਧਤਾ ਹੁੰਦੀ ਹੈਗੀ। ਪਿੰਡ ਪੱਧਰ ਦੇ ਪੰਚਾਇਤ ਦੇ ਅਧਿਅਕਸ਼ ਦੀ ਚੋਣ, ਜਿਵੇਂ ਸਰਪੰਚ ਦੀ ਚੋਣ ਹੋ ਗਈ, ਉਹ ਸਿੱਧੀ ਇਨਡਾਇਰੈਕਟ ਲੋਕਾਂ ਦੇ ਦੁਆਰਾ ਕੀਤੀ ਜਾਂਦੀ ਹੈ। ਪਿੰਡ ਪੱਧਰ ਦੀ ਪੰਚਾਇਤ ਦੇ ਅਧਿਅਕਸ਼ ਨੂੰ ਪਦਵੀ ਤੋਂ ਹਟਾਉਣਾ, ਇੱਕ ਸਪੈਸ਼ਲ ਮੀਟਿੰਗ ਬੁਲਾਈ ਜਾਂਦੀ ਹੈ, ਉਹਦੇ ਵਿੱਚ ਜੇ ਉਹ ਜਿਹੜਾ ਪ੍ਰਸਤਾਵ ਪਾਸ ਹੋ ਜਾਂਦਾ, ਉਹਨੂੰ ਹਟਾਇਆ ਜਾਂਦਾ ਹੈਗਾ। ਪੰਚਾਇਤ ਸਮਿਤੀ ਦੇ ਅਧਿਅਕਸ਼ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਅਧਿਅਕਸ਼ਾਂ ਦੀ ਚੋਣ 'ਤੇ ਉਹਨਾਂ ਨੂੰ ਪਦਵੀ ਤੋਂ ਹਟਾਉਣਾ ਦੀ ਇਲੈਕਸ਼ਨ ਹੁੰਦੀ ਹੈ ਅਤੇ ਸਥਾਨਾਂ ਦਾ ਰਾਖਵਾਂਕਰਨ ਕੀਤਾ ਗਿਆ, ਜਿਵੇਂ S C, S T, women ਅਤੇ ਬੀ ਸੀ ਦੇ ਲਈ ਕੁਝ ਸਥਾਨ ਰਾਖਵੇਂ ਰੱਖੇ ਜਾਂਦੇ ਨੇ। ਪੰਚਾਇਤਾਂ ਦਾ ਕਾਰਜਕਾਲ ਪੰਜ ਸਾਲ ਹੈ। ਪੰਚਾਇਤਾਂ ਦੇ ਨਿਰਮਾਣ ਦੀ ਗੱਲ ਕੀਤੀ, ਅਯੋਗਤਾ ਮੈਂਬਰਾਂ ਦੀ, ਪੰਚਾਇਤਾਂ ਦੀਆਂ ਸ਼ਕਤੀਆਂ ਅਤੇ ਜ਼ਿੰਮੇਵਾਰੀਆਂ, ਟੈਕਸ ਲਗਾਉਣ ਦੀ ਸ਼ਕਤੀ ਦਿੱਤੀ ਗਈ ਹੈ ਪੰਚਾਇਤਾਂ ਨੂੰ, ਇੱਕ ਵਿੱਤ ਆਯੋਗ ਦਾ ਨਿਰਮਾਣ ਅਤੇ ਇਹਦੇ ਕੰਮ। ਜਿਹੜਾ ਫਾਈਨਾਂਸ ਕਮਿਸ਼ਨ ਹੈ, ਇਹ ਵੀ ਸੈਵਨਟੀ ਥਰਡ ਕੌਂਸਟੀਟਿਊਸ਼ਨਲ ਅਮੈਂਡਮੈਂਟ ਦੇ ਵਿੱਚ ਕਿਹਾ ਗਿਆ ਸੀ ਕਿ ਇਹ ਜਿਹੜਾ ਇੱਕ ਫਾਈਨਾਂਸ ਕਮਿਸ਼ਨ ਆ, ਉਹ ਬਣਾਇਆ ਜਾਵੇਗਾ ਅਤੇ ਇਹ ਜਿਹੜਾ ਫਾਈਨਾਂਸ ਕਮਿਸ਼ਨ ਨੂੰ ਜਿਹੜਾ ਨਿਯੁਕਤ ਕਰੇਗਾ, ਉਹ ਸਟੇਟ ਦਾ ਗਵਰਨਰ ਕਰੇਗਾ। ਪੰਚਾਇਤ ਦੀਆਂ ਚੋਣਾਂ ਦੇ ਮਾਮਲੇ ਨੇ ਜਿਹੜੇ ਅਦਾਲਤਾਂ ਦੀ ਦਖਲਅੰਦਾਜ਼ੀ ਤੋਂ ਮੁਕਤ ਨੇ। ਜਿਹੜੀ ਸੈਵਨਟੀ ਥਰਡ ਕੌਂਸਟੀਟਿਊਸ਼ਨਲ ਅਮੈਂਡਮੈਂਟ ਹੋਈ ਸੀ, ਚੌਵੀ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ ਲਾਗੂ ਹੋਈ ਸੀਗੀ। ਸੈਵਨਟੀ ਥਰਡ ਕੌਂਸਟੀਟਿਊਸ਼ਨਲ ਅਮੈਂਡਮੈਂਟ ਦੇ ਨਾਲ ਸੰਵਿਧਾਨ ਦੇ ਵਿੱਚ ਇੱਕ ਨਵਾਂ ਪਾਰਟ ਨਾਈਨ ਅਤੇ ਜਿਹੜਾ ਇਲੈਵਨਥ ਸ਼ਡਿਊਲ ਆ, ਉਹ ਐਡ ਕੀਤਾ ਗਿਆ। ਇਹ ਸੰਵਿਧਾਨਕ ਵਿਵਸਥਾ ਅਨੁਸਾਰ ਹੀ ਪੰਜਾਬ ਵਿਧਾਨ ਸਭਾ ਨੇ ਪੰਚਾਇਤੀ ਰਾਜ ਕਾਨੂੰਨ ਉੱਨੀ ਸੌ ਚੁਰਾਨਵੇਂ ਪਾਸ ਕੀਤਾ ਸੀਗਾ। ਫਿਰ ਇਹ ਪੰਜਾਬ ਨੇ ਵੀ ਪਾਸ ਕਰਤਾ ਪੰਚਾਇਤੀ ਰਾਜ ਕਾਨੂੰਨ ਉੱਨੀ ਸੌ ਚੁਰਾਨਵੇਂ, ਜੋ ਕਿ ਅਪ੍ਰੈਲ ਚੁਰਾਨਵੇਂ ਦੇ ਵਿੱਚ ਲਾਗੂ ਹੋਇਆ ਸੀ। ਇਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਇੱਕ ਗ੍ਰਾਮ ਸਭਾ ਹੋਏਗੀ, ਗ੍ਰਾਮ ਪੰਚਾਇਤ ਹੋਏਗੀ, ਪੰਚਾਇਤ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਹੋਏਗੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗ੍ਰਾਮ ਸਭਾ ਦੀ। ਉੱਨੀ ਸੌ ਚੁਰਾਨਵੇਂ ਦਾ ਜਿਹੜਾ ਪੰਜਾਬ ਪੰਚਾਇਤੀ ਰਾਜ ਕਾਨੂੰਨ ਹੈ, ਉਹਦੇ ਵਿੱਚ ਇਹ ਵਿਵਸਥਾ ਹੈ ਕਿ ਪੰਜਾਬ ਸਰਕਾਰ ਘੱਟ ਤੋਂ ਘੱਟ ਦੋ ਸੌ ਵਸੋਂ ਵਾਲੇ ਇੱਕ ਪਿੰਡ ਨੂੰ ਜਾਂ ਨਾਲ ਲੱਗਦੇ ਕੁਝ ਪਿੰਡਾਂ ਨੂੰ ਮਿਲਾ ਕੇ ਸਮੂਹਿਕ ਤੌਰ 'ਤੇ ਗ੍ਰਾਮ ਸਭਾ ਬਣਾਉਣ ਦਾ ਖੇਤਰ ਘੋਸ਼ਿਤ ਕਰ ਦੇਗੀ। ਜਿਵੇਂ ਘੱਟੋ ਘੱਟ ਦੋ ਸੌ ਵਸੋਂ ਹੋਣੀ ਚਾਹੀਦੀ ਹੈ ਇੱਕ ਗ੍ਰਾਮ ਸਭਾ ਦੇ ਲਈ। ਅਤੇ ਉੱਨੀ ਸੌ ਚੁਰਾਨਵੇਂ ਦਾ ਜਿਹੜਾ ਪੰਜਾਬ ਪੰਚਾਇਤੀ ਰਾਜ ਕਾਨੂੰਨ ਹੈ, ਇਹਦੇ ਅਧੀਨ ਇੱਕ ਸਟੇਟ ਇਲੈਕਸ਼ਨ ਕਮਿਸ਼ਨ ਦੀ ਵਿਵਸਥਾ ਕੀਤੀ ਗਈ ਹੈ ਅਤੇ ਹਰੇਕ ਇਹ ਜਿਹੜਾ ਕਮਿਸ਼ਨ ਹੈਗਾ, ਇਹ ਹਰੇਕ ਗ੍ਰਾਮ ਸਭਾ ਦੇ ਖੇਤਰ ਵਿੱਚ ਵਸਦੇ ਜਿਹੜੇ ਵੋਟਰ ਨੇ, ਉਹਨਾਂ ਦੀ ਸੂਚੀ ਤਿਆਰ ਕਰਦਾ ਹੈਗਾ ਅਤੇ ਉਹਨਾਂ ਦੇ ਫਿਰ ਜਿਨ੍ਹਾਂ ਦੇ ਨਾਮ ਉਸ ਖੇਤਰ ਦੀ ਵੋਟਰ ਸੂਚੀ ਦੇ ਵਿੱਚ ਦਰਜ ਹੁੰਦੇ ਨੇ, ਉਹ ਉਹਨਾਂ ਨੂੰ ਗ੍ਰਾਮ ਸਭਾ ਦੇ ਉਸ ਖੇਤਰ ਦੇ ਗ੍ਰਾਮ ਸਭਾ ਦੇ ਮੈਂਬਰ ਆ ਜਿਹੜਾ ਉਹ ਮੰਨ ਲਿਆ ਜਾਂਦਾ। ਗ੍ਰਾਮ ਸਭਾ ਦੀ ਮੀਟਿੰਗ ਹੈ ਇੱਕ ਸਾਲ ਦੇ ਵਿੱਚ ਦੋ ਸਧਾਰਨ ਮੀਟਿੰਗਾਂ ਹੋਣੀਆਂ ਜ਼ਰੂਰੀ ਨੇ। ਇੱਕ ਹੁੰਦੀ ਹੈ ਇਹਦੀ ਹਾੜੀ ਦੀ ਮੀਟਿੰਗ, ਇੱਕ ਸਾਉਣੀ ਦੀ ਮੀਟਿੰਗ ਹੁੰਦੀ ਹੈ, ਇੱਕ ਦਸੰਬਰ ਦੇ ਵਿੱਚ, ਇੱਕ ਜੂਨ ਦੇ ਵਿੱਚ। ਅਤੇ ਜਿਹੜੀ ਜੂਨ ਦੀ ਹੁੰਦੀ ਆ, ਉਹ ਹਾੜੀ ਦੀ ਫਸਲ ਮਗਰੋਂ ਹੁੰਦੀ ਹੈ, ਇਸ ਕਰਕੇ ਇਹਨੂੰ ਹਾੜੀ ਦੀ ਮੀਟਿੰਗ ਕਹਿ ਦਿੱਤਾ ਜਾਂਦਾ। ਜਿਹੜੀ ਦਸੰਬਰ ਵਾਲੀ ਆ, ਉਹ ਸਾਉਣੀ ਦੀ ਫਸਲ ਮਗਰੋਂ ਹੁੰਦੀ ਹੈ, ਇਸ ਕਰਕੇ ਇਹਨੂੰ ਸਾਉਣੀ ਦੀ ਮੀਟਿੰਗ ਵੀ ਕਹਿ ਦਿੱਤਾ ਜਾਂਦਾ ਗਾ।
ਗ੍ਰਾਮ ਸਭਾ ਦਾ ਕੋਰਮ ਆ ਜਿਹੜਾ ਵਨ ਫਾਈਵ ਹੈਗਾ। ਗ੍ਰਾਮ ਸਭਾ ਦਾ ਅਧਿਅਕਸ਼ ਹੈ ਜਿਹੜਾ ਉਹ ਸਰਪੰਚ ਹੁੰਦਾ। ਗ੍ਰਾਮ ਸਭਾ ਦੀ ਮੀਟਿੰਗ ਦੇ ਵਿੱਚ ਜਿਹੜਾ ਪ੍ਰਸਤਾਵ ਆ ਜਾਂ ਕੋਈ ਰੈਜੂਲੇਸ਼ਨ ਹੈਗਾ, ਉਹ ਬੈਠਕ ਵਿੱਚ ਹਾਜ਼ਰ ਅਤੇ ਵੋਟ ਦੇਣ ਵਾਲੇ ਵਿਅਕਤੀਆਂ ਦੇ ਬਹੁਮਤ ਦੇ ਦੁਆਰਾ ਪਾਸ ਕੀਤਾ ਜਾਂਦਾ ਗਾ। ਗ੍ਰਾਮ ਪੰਚਾਇਤ ਆ ਗਈ। ਉੱਨੀ ਸੌ ਚੁਰਾਨਵੇਂ ਦੇ ਪੰਜਾਬ ਪੰਚਾਇਤੀ ਰਾਜ ਕਾਨੂੰਨ ਦੇ ਅਧੀਨ ਇੱਕ ਗ੍ਰਾਮ ਪੰਚਾਇਤ ਦੀ ਸਥਾਪਨਾ ਕੀਤੀ ਗਈ ਹੈ ਅਤੇ ਗ੍ਰਾਮ ਪੰਚਾਇਤ ਹੈ ਜਿਹੜੀ ਇੱਕ ਗ੍ਰਾਮ ਸਭਾ ਦੇ ਖੇਤਰ ਲਈ ਇੱਕ ਗ੍ਰਾਮ ਪੰਚਾਇਤ ਹੁੰਦੀ ਹੈ। ਮਤਲਬ ਗ੍ਰਾਮ ਇਹਦੇ ਵਿੱਚ ਕਿੰਨੇ ਪੰਚ ਹੁੰਦੇ ਨੇ, ਮੈਂਬਰ ਹੁੰਦੇ ਨੇ? ਇਹ ਸਰਪੰਚ ਤੋਂ ਬਿਨਾਂ ਇਹਦੇ ਇਹ ਮੈਂਬਰ ਹੁੰਦੇ ਨੇਗੇ। ਸਰਪੰਚ ਇਹਨਾਂ ਤੋਂ ਅਲੱਗ ਹੈ। ਇਹ ਜਿਵੇਂ ਦੋ ਸੌ ਤੋਂ ਵੱਧ ਅਤੇ ਇੱਕ ਹਜ਼ਾਰ ਤੋਂ ਘੱਟ ਵਸੋਂ ਲਈ ਪੰਜ ਪੰਚ ਹੋਣਗੇ, ਪੰਜ ਮੈਂਬਰ ਹੋਣਗੇ। ਇੱਕ ਹਜ਼ਾਰ ਤੋਂ ਵੱਧ ਪਰ ਦੋ ਹਜ਼ਾਰ ਤੋਂ ਘੱਟ ਵਸੋਂ ਦੇ ਲਈ ਸੱਤ ਹੋਣਗੇ। ਦੋ ਹਜ਼ਾਰ ਤੋਂ ਜੇ ਜ਼ਿਆਦਾ ਵਸੋਂ ਹੈ ਅਤੇ ਪੰਜ ਹਜ਼ਾਰ ਤੋਂ ਘੱਟ ਹੈ ਤਾਂ ਨੌ ਮੈਂਬਰ ਹੋਣਗੇ। ਪੰਜ ਹਜ਼ਾਰ ਤੋਂ ਵੱਧ ਹੈ ਪਰ ਦਸ ਹਜ਼ਾਰ ਤੋਂ ਘੱਟ ਵਸੋਂ ਹੈਗੀ ਤਾਂ ਗਿਆਰਾਂ ਹੋਣਗੇ। ਦਸ ਹਜ਼ਾਰ ਤੋਂ ਵੱਧ ਵਸੋਂ ਦੇ ਲਈ ਤੇਰ੍ਹਾਂ ਮੈਂਬਰ ਹੁੰਦੇ ਨੇ। ਗ੍ਰਾਮ ਪੰਚਾਇਤ ਦੀ ਗਿਣਤੀ ਸਰਪੰਚ ਤੋਂ ਬਿਨਾਂ ਹੁੰਦੀ ਹੈ। ਪੰਚਾਂ ਦੀਆਂ ਜਿਹੜੀਆਂ ਪਦਵੀਆਂ ਉਹਨਾਂ ਦਾ ਰਾਖਵਾਂਕਰਨ ਕੀਤਾ ਗਿਆ ਇਹਨਾਂ ਦੀ ਵਸੋਂ ਦੇ ਅਨੁਪਾਤ ਦੇ ਅਨੁਸਾਰ। ਇਹ ਜਿਵੇਂ ਅਨੁਸੂਚਿਤ ਜਾਤੀਆਂ ਦੇ ਲਈ, ਅਨੁਸੂਚਿਤ ਕਬੀਲਿਆਂ ਲਈ, ਪਛੜੀਆਂ ਸ਼੍ਰੇਣੀਆਂ ਲਈ, ਔਰਤਾਂ ਲਈ ਇਹ ਰਿਜ਼ਰਵੇਸ਼ਨ ਹੁੰਦੀ ਹੈ। ਸਰਪੰਚ ਦੀ ਪਦਵੀ ਦੇ ਲਈ ਵੀ ਇਹ ਸੇਮ ਹੀ ਰਿਜ਼ਰਵੇਸ਼ਨ ਹੈਗੀ। ਫਿਰ ਪੰਚਾਂ ਦੀ ਜਿਹੜੀ ਚੋਣ ਹੈਗੀ ਉਹ ਸਿੱਧੀ ਲੋਕਾਂ ਦੇ ਦੁਆਰਾ ਕੀਤੀ ਜਾਂਦੀ ਹੈ। ਬਹੁ ਮੈਂਬਰੀ ਚੋਣ ਖੇਤਰ ਹੁੰਦਾ ਗਾ। ਸਰਪੰਚ ਦੀ ਚੋਣ ਲਈ ਇੱਕ ਮੈਂਬਰੀ ਚੋਣ ਖੇਤਰ ਹੁੰਦਾ ਗਾ। ਗ੍ਰਾਮ ਪੰਚਾਇਤ ਦਾ ਕਾਰਜਕਾਲ ਪੰਜ ਸਾਲ ਹੈ। ਗ੍ਰਾਮ ਪੰਚਾਇਤ ਨੂੰ ਆਪਣੇ ਜਿਹੜੇ ਇਹਦਾ ਕਾਰਜਕਾਲ ਪੂਰਾ ਹੋਣ ਤੋਂ ਪਹਿਲਾਂ ਭੰਗ ਵੀ ਕੀਤਾ ਜਾ ਸਕਦਾ ਹੈ। ਕਿਹੜੇ ਕਿਹੜੇ ਕਾਰਨਾਂ ਕਰਕੇ ਗ੍ਰਾਮ ਪੰਚਾਇਤ ਨੂੰ ਭੰਗ ਕੀਤਾ ਜਾਂਦਾ? ਜਿਵੇਂ ਗ੍ਰਾਮ ਪੰਚਾਇਤ ਆਪਣੀਆਂ ਸ਼ਕਤੀਆਂ ਦੀ ਗਲਤ ਵਰਤੋਂ ਕਰਦੀ ਹੈ ਜਾਂ ਆਪਣੇ ਕੰਮ ਪੂਰੇ ਕਰਨ ਦੇ ਯੋਗ ਨਹੀਂ ਹੈਗੀ ਗੀ ਜਾਂ ਗਲਤੀਆਂ ਕਰ ਰਹੀ ਹੈ ਜਾਂ ਜਿਹੜੀ ਪੰਚਾਇਤ ਸਮਿਤੀ ਜਾਂ ਜ਼ਿਲ੍ਹਾ ਪਰਿਸ਼ਦ ਦੇ ਦੁਆਰਾ ਦਿੱਤੀਆਂ ਗਈਆਂ ਹਦਾਇਤਾਂ ਦੀ ਜਾਣ ਬੁੱਝ ਕੇ ਉਲੰਘਣਾ ਕਰਦੀ ਹੈ ਤਾਂ ਗ੍ਰਾਮ ਪੰਚਾਇਤ ਨੂੰ ਭੰਗ ਕੀਤਾ ਜਾਂਦਾ ਗਾ। ਅਤੇ ਪਰ ਜਿਹੜੀ ਰਾਜ ਸਰਕਾਰ ਹੈਗੀ, ਗ੍ਰਾਮ ਪੰਚਾਇਤ ਆ ਜਿਹੜਾ ਉਹਨੂੰ ਆਪਣਾ ਪੱਖ ਸਪਸ਼ਟ ਕਰਨ ਦਾ ਮੌਕਾ ਜ਼ਰੂਰ ਦਿੰਦੀ ਹੈਗੀ। ਅਤੇ ਜੇ ਗ੍ਰਾਮ ਪੰਚਾਇਤ ਭੰਗ ਹੋ ਜਾਂਦੀ ਹੈ ਤਾਂ ਉਹਦੀ ਥਾਂ 'ਤੇ ਨਵੀਂ ਗ੍ਰਾਮ ਪੰਚਾਇਤ ਦੀ ਜਿਹੜੀ ਚੋਣ ਆ ਛੇ ਮਹੀਨੇ ਦੇ ਅੰਦਰ ਹੋਣੀ ਜ਼ਰੂਰੀ ਹੈ। ਅਤੇ ਜਿਹੜੀ ਨਵੀਂ ਪੰਚਾਇਤ ਗ੍ਰਾਮ ਪੰਚਾਇਤ ਬਣਾਈ ਗਈ ਹੈ, ਉਹਦਾ ਕਾਰਜਕਾਲ ਜਿਹੜੀ ਪਹਿਲਾਂ ਵਾਲੀ ਗ੍ਰਾਮ ਪੰਚਾਇਤ ਦਾ ਬਾਕੀ ਬਚਦਾ ਕਾਰਜਕਾਲ ਸੀ ਉਨੇ ਸਮੇਂ ਦੇ ਲਈ ਹੀ ਉਹ ਕੰਮ ਕਰੇਗੀ। ਪਰ ਜੇ ਛੇ ਮਹੀਨਿਆਂ ਤੋਂ ਘੱਟ ਹੈ ਗ੍ਰਾਮ ਭੰਗ ਕੀਤੀ ਗਈ ਗ੍ਰਾਮ ਪੰਚਾਇਤ ਦਾ ਬਚਦਾ ਕਾਰਜਕਾਲ ਤਾਂ ਨਵੀਂ ਗ੍ਰਾਮ ਪੰਚਾਇਤ ਪੂਰੇ ਪੰਜ ਸਾਲ ਲਈ ਕੰਮ ਕਰੇਗੀ। ਸਰਪੰਚ ਦੇ ਵਿਰੁੱਧ ਅਵਿਸ਼ਵਾਸ ਦਾ ਪ੍ਰਸਤਾਵ ਪੇਸ਼ ਕੀਤਾ ਜਾਂਦਾ ਪੰਚਾਂ ਦੀ ਕੁੱਲ ਗਿਣਤੀ ਦੇ ਦੋ ਤਿਹਾਈ ਬਹੁਮਤ ਦੇ ਦੁਆਰਾ। ਗ੍ਰਾਮ ਪੰਚਾਇਤ ਦੀ ਮੀਟਿੰਗ ਹੋ ਗਈ, ਇੱਕ ਮਹੀਨੇ ਦੇ ਵਿੱਚ ਇੱਕ ਮੀਟਿੰਗ ਹੋਣੀ ਜ਼ਰੂਰੀ ਹੈ ਗ੍ਰਾਮ ਪੰਚਾਇਤ ਦੀ। ਇਸ ਤੋਂ ਬਿਨਾਂ ਇਹਦੀ ਸਪੈਸ਼ਲ ਮੀਟਿੰਗ ਵੀ ਬੁਲਾਈ ਜਾ ਸਕਦੀ ਹੈ। ਗ੍ਰਾਮ ਪੰਚਾਇਤ ਦੀਆਂ ਕੁਝ ਸਟੈਂਡਿੰਗ ਕਮੇਟੀਜ਼ ਨੇਗੀਆਂ। ਕਿਹੜੀਆਂ ਕਿਹੜੀਆਂ ਨੇ ਇਹ? ਜਿਵੇਂ ਪ੍ਰੋਡਕਸ਼ਨ ਕਮੇਟੀ ਹੈ, ਸੋਸ਼ਲ ਜਸਟਿਸ ਕਮੇਟੀ ਹੈ ਅਤੇ ਸਹੂਲਤਾਂ ਦੀ ਕਮੇਟੀ ਹੈ। ਇਹ ਜਿਹੜੇ ਸਰਪੰਚ ਦੇ ਸਮੇਤ ਘੱਟੋ ਘੱਟ ਤਿੰਨ ਅਤੇ ਵੱਧ ਤੋਂ ਵੱਧ ਪੰਜ ਮੈਂਬਰ ਹੋ ਸਕਦੇ ਨੇ ਕਿਸੇ ਵੀ ਸਥਾਈ ਸੰਮਤੀ ਦੇ ਵਿੱਚ। ਪੰਚਾਇਤ ਸੰਮਤੀ ਆ ਗਈ ਅੱਗੇ। ਉੱਨੀ ਸੌ ਚੁਰਾਨਵੇਂ ਦੇ ਪੰਜਾਬ ਪੰਚਾਇਤੀ ਰਾਜ ਕਾਨੂੰਨ ਦੇ ਵਿੱਚ ਦੇ ਦੁਆਰਾ ਪੰਜਾਬ ਦੇ ਵਿੱਚ ਪੰਚਾਇਤ ਸੰਮਤੀ ਦੀ ਸਥਾਪਨਾ ਕੀਤੀ ਗਈ ਹੈ। ਪੰਚਾਇਤ ਸੰਮਤੀ ਨੂੰ ਬਲਾਕ ਸੰਮਤੀ ਵੀ ਕਿਹਾ ਜਾਂਦਾ ਗਾ। ਹਰੇਕ ਪੰਚਾਇਤ ਸੰਮਤੀ ਦੇ ਮੈਂਬਰਾਂ ਦੀ ਗਿਣਤੀ ਹੈ ਜਿਹੜੀ ਸੰਮਤੀ ਦੇ ਖੇਤਰ ਦੀ ਵਸੋਂ ਦੇ ਅਨੁਸਾਰ ਨਿਸ਼ਚਿਤ ਕੀਤੀ ਜਾਂਦੀ ਹੈ, ਪਰ ਕਿਸੇ ਵੀ ਪੰਚਾਇਤ ਸੰਮਤੀ ਦੇ ਮੈਂਬਰਾਂ ਦੀ ਗਿਣਤੀ ਦਸ ਤੋਂ ਘੱਟ ਨਹੀਂ ਹੋ ਸਕਦੀ। ਪੰਚਾਇਤ ਸੰਮਤੀ ਦੇ ਸਥਾਨਾਂ ਦਾ ਰਾਖਵਾਂ ਕਰਨਾ ਉਹ ਸੇਮ ਹੀ ਹੈ ਜਿਸ ਤਰ੍ਹਾਂ ਗ੍ਰਾਮ ਪੰਚਾਇਤ ਦੇ ਦਾ ਸੀਗਾ। ਇਹ ਜਿਹੜੇ ਹੈਗੇ ਨੇ S C, S T, women ਅਤੇ ਬੀ ਸੀ ਦੇ ਲਈ ਜਿਹੜਾ ਸਥਾਨਾਂ ਦਾ ਰਾਖਵਾਂ ਕਰਨਾ ਉਹ ਕੀਤਾ ਗਿਆ ਗਾ।
ਇਸ ਤਰ੍ਹਾਂ ਪੰਚਾਇਤ ਸਮਿਤੀ ਦਾ ਕਾਰਜਕਾਲ ਪੰਜ ਸਾਲ ਹੁੰਦਾ। ਪੰਚਾਇਤ ਸਮਿਤੀ ਨੂੰ ਭੰਗ ਵੀ ਕੀਤਾ ਜਾ ਸਕਦਾ, ਜਿਸ ਤਰ੍ਹਾਂ ਗ੍ਰਾਮ ਪੰਚਾਇਤ ਨੂੰ ਕੀਤਾ ਜਾ ਸਕਦਾ, ਉਸ ਤਰ੍ਹਾਂ ਪੰਚਾਇਤ ਸਮਿਤੀ ਨੂੰ ਵੀ ਕੀਤਾ ਜਾ ਸਕਦਾ ਗਾ ਭੰਗ। ਪਰ ਪੰਚਾਇਤ ਚੁਣੀ ਗਈ ਪੰਚਾਇਤ ਸਮਿਤੀ ਆ, ਉਹ ਓਨੇ ਟਾਈਮ ਲਈ ਕੰਮ ਕਰੇਗੀ ਜਿੰਨਾ ਕਿ ਪਹਿਲਾਂ ਵਾਲੀ ਭੰਗ ਕੀਤੀ ਗਈ ਗ੍ਰਾਮ ਪੰਚਾਇਤ ਸਮਿਤੀ ਦਾ ਬਚਦਾ ਸੀ। ਪਰ ਜੇ ਛੇ ਮਹੀਨਿਆਂ ਤੋਂ ਘੱਟ ਟਾਈਮ ਬਚਦਾ ਸੀ ਤਾਂ ਨਵੀਂ ਪੰਚਾਇਤ ਸਮਿਤੀ ਪੂਰੇ ਪੰਜ ਸਾਲ ਦੇ ਲਈ ਕੰਮ ਕਰੇਗੀ। ਅਧਿਅਕਸ਼ ਅਤੇ ਉਪ ਅਧਿਅਕਸ਼ ਦੀ ਚੋਣ। ਪੰਚਾਇਤ ਸਮਿਤੀ ਦਾ ਚੋਣਾਂ ਦਾ ਜਦੋਂ ਕੰਮ ਪੂਰਾ ਹੋ ਗਿਆ ਤਾਂ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਪੰਚਾਇਤ ਸਮਿਤੀ ਦੀ ਇੱਕ ਮੀਟਿੰਗ ਬੁਲਾਉਂਦਾ। ਉਸ ਪਹਿਲੀ ਮੀਟਿੰਗ ਦੇ ਵਿੱਚ ਹੀ ਜਿਹੜਾ ਹੈਗਾ ਗਾ ਪੰਚਾਇਤ ਸਮਿਤੀ ਦੇ ਅਧਿਅਕਸ਼ ਅਤੇ ਉਪ ਅਧਿਅਕਸ਼ ਦੀ ਜਿਹੜੀ ਚੋਣ ਆ ਗਈ, ਉਹ ਕਰ ਲਈ ਜਾਂਦੀ ਹੈ, ਚੇਅਰਮੈਨ ਅਤੇ ਵਾਈਸ ਚੇਅਰਮੈਨ ਦੀ। ਇਹਦੀਆਂ ਮੀਟਿੰਗ ਹੁਣ ਬਲਾਕ ਸਮਿਤੀ ਦੀ ਦੋ ਮਹੀਨਿਆਂ ਵਿੱਚ ਇੱਕ ਮੀਟਿੰਗ, ਜਿਵੇਂ ਗ੍ਰਾਮ ਪੰਚਾਇਤ ਦੀ ਇੱਕ ਮਹੀਨੇ ਵਿੱਚ ਇੱਕ ਮੀਟਿੰਗ ਹੋਣੀ ਜ਼ਰੂਰੀ ਹੈ, ਬਲਾਕ ਸਮਿਤੀ ਦੀ ਦੋ ਮਹੀਨਿਆਂ ਵਿੱਚ ਇੱਕ ਮੀਟਿੰਗ ਹੋਣੀ ਜ਼ਰੂਰੀ ਹੈ ਅਤੇ ਜ਼ਿਲ੍ਹਾ ਪ੍ਰੀਸ਼ਦ ਦੀ ਤਿੰਨ ਮਹੀਨਿਆਂ ਦੇ ਵਿੱਚ ਇੱਕ ਮੀਟਿੰਗ ਹੋਣੀ ਜ਼ਰੂਰੀ ਹੈ। ਪੰਚਾਇਤ ਸਮਿਤੀ ਦੇ ਅਧਿਅਕਸ਼ ਆ ਜਿਹੜਾ, ਉਹਨੂੰ ਕਾਸਟਿੰਗ ਵੋਟ ਦੇਣ ਦਾ ਅਧਿਕਾਰ ਹੁੰਦਾ ਅਗਰ ਵੋਟਾਂ ਬਰਾਬਰ ਰਹਿ ਜਾਂਦੀਆਂ ਨੇ। ਪੰਚਾਇਤ ਸਮਿਤੀ ਦੀਆਂ ਕੁਛ ਸਥਾਈ ਸਮਿਤੀਆਂ ਨੇਗੀਆਂ ਇਹ, ਜਿਵੇਂ ਜਨਰਲ ਕਮੇਟੀ ਹੋ ਗਈ, ਫਾਈਨਾਂਸ ਆਡਿਟ ਅਤੇ ਪਲੈਨਿੰਗ ਕਮੇਟੀ ਹੈ, ਸੋਸ਼ਲ ਜਸਟਿਸ ਕਮੇਟੀ ਹੈ। ਜਿਹੜੀ ਇਹ ਸੋਸ਼ਲ ਜਸਟਿਸ ਕਮੇਟੀ ਹੈ, ਇਹਦਾ ਅਧਿਅਕਸ਼ ਕੌਣ ਹੁੰਦਾ? ਉਹ ਹੁੰਦਾ ਗਾ ਬਲਾਕ ਸਮਿਤੀ ਦਾ ਜਿਹੜਾ ਉਪ ਅਧਿਅਕਸ਼ ਆ, ਉਹਨੂੰ ਇਹਦਾ ਅਧਿਅਕਸ਼ ਬਣਾਇਆ ਜਾਂਦਾ ਗਾ, ਚੇਅਰਮੈਨ ਬਣਾਇਆ ਜਾਂਦਾ। ਬਾਕੀ ਦੋ ਦੇ ਜਿਹੜੇ ਚੇਅਰਮੈਨ ਨੇ, ਉਹ ਚੇਅਰਮੈਨ ਹੀ ਇਹਨਾਂ ਦਾ ਚੇਅਰਮੈਨ ਹੁੰਦਾ, ਪਰ ਇਕੱਲੀ ਜਿਹੜੀ ਸੋਸ਼ਲ ਜਸਟਿਸ ਕਮੇਟੀ ਹੈ, ਇਹਦਾ ਚੇਅਰਮੈਨ ਡਿਪਟੀ ਚੇਅਰਮੈਨ ਹੈ ਜਿਹੜਾ, ਇਹਨੂੰ ਇਹਦਾ ਚੇਅਰਮੈਨ ਬਣਾਇਆ ਜਾਂਦਾ। ਜ਼ਿਲ੍ਹਾ ਪ੍ਰੀਸ਼ਦ, ਉੱਨੀ ਸੌ ਚੁਰਾਨਵੇਂ ਦੇ ਪੰਜਾਬ ਪੰਚਾਇਤੀ ਰਾਜ ਕਾਨੂੰਨ ਦੇ ਅਧੀਨ ਜ਼ਿਲ੍ਹਾ ਪ੍ਰੀਸ਼ਦ ਦੀ ਸਥਾਪਨਾ ਕੀਤੀ ਗਈ ਹੈ। ਇਹ ਰਾਜ ਸਰਕਾਰ ਦੁਆਰਾ ਇੱਕ ਜ਼ਿਲ੍ਹੇ ਦੇ ਵਿੱਚ ਕੀਤੀ ਜਾਂਦੀ ਹੈ। ਇਹ ਜ਼ਿਲ੍ਹਾ ਪ੍ਰੀਸ਼ਦ ਦੀ ਸਥਾਪਨਾ ਕਿੱਥੇ ਕੀਤੀ ਜਾਂਦੀ ਹੈ? ਇਹ ਇਹਦੇ ਵਿੱਚ ਉਹ ਖੇਤਰ ਆ ਜਾਂਦੇ ਨੇ ਜਿਨ੍ਹਾਂ ਦੇ ਲਈ ਗ੍ਰਾਮ ਪੰਚਾਇਤਾਂ ਦੇ ਬਲਾਕ ਸਮਿਤੀਆਂ ਬਣਾਈਆਂ ਜਾਂਦੀਆਂ ਨੇ, ਉੱਥੇ ਜ਼ਿਲ੍ਹਾ ਪ੍ਰੀਸ਼ਦ ਦਾ ਅਧਿਕਾਰ ਖੇਤਰ ਹੁੰਦਾ ਉਹ। ਇਹਦੇ ਜਿਹੜੇ ਮੈਂਬਰ ਨੇ, ਜਿਵੇਂ ਪੰਜਾਹ ਹਜ਼ਾਰ ਵਸੋਂ ਦੇ ਪਿੱਛੇ ਇੱਕ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਦਾ ਨਿਸ਼ਚਿਤ ਕੀਤਾ ਜਾਂਦਾ ਹੈ। ਜਿਸ ਜ਼ਿਲ੍ਹਾ ਪ੍ਰੀਸ਼ਦ ਦੇ ਖੇਤਰ ਦੀ ਵਸੋਂ ਹੈਗੀ ਆ ਪੰਜ ਲੱਖ, ਉੱਥੇ ਪੰਦਰਾਂ ਮੈਂਬਰ ਹੁੰਦੇ ਨੇ ਇਹਨਾਂ ਦੀ ਦੀ ਇਹਦੇ ਹੁੰਦੇ ਨੇ, ਅਤੇ ਜਿੱਥੇ ਬਾਰਾਂ ਲੱਖ ਤੱਕ ਵਸੋਂ ਹੈਗੀ ਜ਼ਿਲ੍ਹਾ ਪ੍ਰੀਸ਼ਦ ਦੀ, ਉੱਥੇ ਇਹਨਾਂ ਦੇ ਮੈਂਬਰਾਂ ਦੀ ਗਿਣਤੀ ਪੱਚੀ ਹੁੰਦੀ ਹੈਗੀ। ਜ਼ਿਲ੍ਹਾ ਪ੍ਰੀਸ਼ਦ ਦੇ ਸਥਾਨਾਂ ਦਾ ਰਾਖਵਾਂਕਰਨ ਕੀਤਾ ਗਿਆ, ਜਿਵੇਂ ਜ਼ਿਲ੍ਹਾ ਪ੍ਰੀਸ਼ਦ ਦਾ ਇੱਕ ਅਧਿਅਕਸ਼ ਹੁੰਦਾ ਅਤੇ ਇੱਕ ਉਪ ਅਧਿਅਕਸ਼ ਹੁੰਦਾ ਗਾ। ਜ਼ਿਲ੍ਹਾ ਪ੍ਰੀਸ਼ਦ ਦੀ ਪਹਿਲੀ ਮੀਟਿੰਗ ਦੇ ਵਿੱਚ ਹੀ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਅਤੇ ਡਿਪਟੀ ਚੇਅਰਮੈਨ ਦੀ ਜਿਹੜੀ ਚੋਣ ਹੈਗੀ, ਇਹਦੇ ਚੁਣੇ ਹੋਏ ਮੈਂਬਰਾਂ ਦੇ ਵਿੱਚੋਂ ਕੀਤੀ ਜਾਂਦੀ ਹੈਗੀ। ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਚੇਅਰਮੈਨ ਅਤੇ ਡਿਪਟੀ ਚੇਅਰਮੈਨ, ਇਹਨਾਂ ਦੀਆਂ ਪਦਵੀਆਂ ਦਾ ਵੀ ਰਾਖਵਾਂਕਰਨ ਕੀਤਾ ਗਿਆ ਗਾ, ਜਿਵੇਂ ਐਸ ਸੀ ਲਈ, ਐਸ ਟੀ ਲਈ, ਵਿਮਨ ਲਈ, ਬੀ ਸੀ ਲਈ। ਜਿਹੜਾ ਚੇਅਰਮੈਨ ਅਤੇ ਡਿਪਟੀ ਚੇਅਰਮੈਨ, ਇਹਨਾਂ ਨੂੰ to to two third majority ਦੇ ਨਾਲ ਜਿਹੜਾ ਹੈਗਾ ਗਾ ਪਦਵੀ ਤੋਂ ਹਟਾਇਆ ਜਾ ਸਕਦਾ ਜੇ ਉਹ ਪ੍ਰਸਤਾਵ ਪਾਸ ਹੋ ਜਾਵੇ ਤਾਂ। ਜ਼ਿਲ੍ਹਾ ਪ੍ਰੀਸ਼ਦ ਦਾ ਕਾਰਜਕਾਲ ਪੰਜ ਸਾਲ ਹੈ। ਜ਼ਿਲ੍ਹਾ ਪ੍ਰੀਸ਼ਦ ਨੂੰ ਭੰਗ ਵੀ ਕੀਤਾ ਜਾ ਸਕਦਾ ਗਾ। ਛੇ ਮਹੀਨੇ ਦੇ ਅੰਦਰ ਅੰਦਰ ਇਹਦੀ ਇਲੈਕਸ਼ਨ ਦੁਬਾਰਾ ਹੋਣੀ ਜ਼ਰੂਰੀ ਹੈ ਜੇ ਭੰਗ ਹੋ ਜੇ ਤਾਂ। ਜ਼ਿਲ੍ਹਾ ਪ੍ਰੀਸ਼ਦ ਦੀਆਂ ਮੀਟਿੰਗਾਂ, ਇਹਦੀ ਤਿੰਨ ਮਹੀਨਿਆਂ ਦੇ ਵਿੱਚ ਇੱਕ ਮੀਟਿੰਗ ਹੋਣੀ ਜ਼ਰੂਰੀ ਹੈ। ਇਹਦੀਆਂ ਸਟੈਂਡਿੰਗ ਕਮੇਟੀਜ਼ ਨੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਜਿਵੇਂ ਜਨਰਲ ਕਮੇਟੀ ਹੋ ਗਈ, ਫਾਈਨਾਂਸ ਆਡਿਟ ਅਤੇ ਪਲੈਨਿੰਗ ਕਮੇਟੀ ਹੈ, ਸੋਸ਼ਲ ਜਸਟਿਸ ਕਮੇਟੀ ਹੈ, ਐਜੂਕੇਸ਼ਨ ਐਂਡ ਹੈਲਥ ਕਮੇਟੀ ਹੈ, ਐਗਰੀਕਲਚਰ ਐਂਡ ਇੰਡਸਟਰੀ ਕਮੇਟੀ ਹੈ। ਇਸ ਤੋਂ ਬਿਨਾਂ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਉਹਦਾ ਇੱਕ ਮੁੱਖ ਕਾਰਜਕਾਰੀ ਅਫੀਸਰ ਹੁੰਦਾ, ਇੱਕ ਡਿਪਟੀ ਜਿਹੜਾ ਹੈਗਾ ਚੀਫ ਐਗਜੀਕਿਊਟਿਵ ਅਫੀਸਰ ਹੁੰਦਾ। ਜਿਹੜਾ ਚੀਫ ਐਗਜੀਕਿਊਟਿਵ ਅਫੀਸਰ ਹੁੰਦਾ, ਮੁੱਖ ਕਾਰਜਕਾਰੀ ਅਧਿਕਾਰੀ ਕਿਹੜਾ ਹੁੰਦਾ ਗਾ? ਉਹ ਹੁੰਦਾ ਗਾ ਜ਼ਿਲ੍ਹੇ ਦਾ ਐਡੀਸ਼ਨਲ ਡਿਪਟੀ ਕਮਿਸ਼ਨਰ ਡਿਵੈਲਪਮੈਂਟ ਹੁੰਦਾ ਗਾ, ਅਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਹੈ ਜਿਹੜਾ, ਉਹਨੂੰ ਉਹ ਡਿਪਟੀ ਚੀਫ ਐਗਜੀਕਿਊਟਿਵ ਅਫੀਸਰ ਲਾ ਦਿੱਤਾ ਜਾਂਦਾ ਗਾ। ਪਲੀਜ਼ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰੋ ਜੀ।